ਦੱਸੋ।
ਅਸੀਂ ਤਾਂ ਬਸ ਆਹੀ ਤੁਹਾਡੇ ਕੋਲੋਂ ਪੁੱਛਣਾ ਸੀ, ਮਤਲਬ ਜਿਹੜਾ ਸਾਡਾ ਸ਼ੰਭੂ ਤੋਂ ਖਨੌਰੀ ਤੋਂ ਮਤਲਬ ਮੋਰਚਾ ਚੁਕਵਾਇਆ ਗਿਆ, ਉਹਦੇ 'ਚ ਪੰਜਾਬ ਸਰਕਾਰ ਦਾ ਕੀ ਰੋਲ ਵੀ ਮਤਲਬ ਕਿਉਂ ਚੁਕਾਇਆ?
ਉਹਦੇ 'ਚ ਤਾਂ ਅਸੀਂ ਤਾਂ 3 ਸਾਲਾਂ ਤੋਂ ਇਹੀ ਗੱਲ ਕਰਦੇ ਹੁੰਦੇ ਸੀ ਯਾਰ ਵੀ ਉਹਦੇ ਨਾਲ ਨੁਕਸਾਨ ਹੁੰਦਾ ਸਾਰੇ ਲੋਕਾਂ ਨੂੰ, ਲੋਕਲ। ਜਦੋਂ ਜੇ ਲੜਾਈ ਸੈਂਟਰ ਨਾਲ ਆ, ਜੇ ਕਿਸੇ ਪੰਜਾਬ ਦੇ ਵਿੱਚ ਐਕਸ਼ਨ ਦੇ ਨਾਲ ਸੈਂਟਰ ਨੂੰ ਫਾਇਦਾ ਹੁੰਦਾ ਤੇ ਪੰਜਾਬ 'ਚ ਨੁਕਸਾਨ ਹੁੰਦਾ, ਤਾਂ ਫਿਰ ਸਾਨੂੰ ਇਹ ਹੁੰਦਾ ਵੀ ਆਪਾਂ ਇਹ ਚੀਜ਼ ਨੂੰ ਅਵੋਇਡ ਕਰਨੀ ਹੈ। ਉਹ ਜਿਹੜਾ ਉਹ ਸੀਗਾ, ਉਹਦੇ ਨਾਲ ਸੈਂਟਰ ਤਾਂ ਬੜਾ ਖੁਸ਼ ਸੀਗਾ।
ਜੀ।
ਉਹਨਾਂ ਨੂੰ ਤਾਂ ਐਂ ਸੀ ਵਧੀਆ ਪੰਜਾਬ ਦੇ ਕਿਸਾਨ ਨੇ, ਪੰਜਾਬ ਦੀ ਸਰਕਾਰ ਆ, ਇਹ ਆਪਸ ਵਿੱਚ ਲੜੀ ਜਾਂਦੇ ਆ, ਉਹਨਾਂ ਨੂੰ ਲੜਾਈ ਜਾਓ, ਕਿਉਂਕਿ ਉਹ ਤਾਂ ਲੜਾਈ ਹੁਣ ਤਾਂ ਮੋਦੀ ਨਾਲ ਤਾਂ ਰਹਿ ਨਹੀਂ ਸੀ ਗਈ, ਉਹ ਤਾਂ ਹੁਣ ਆਪਣੀ ਆਪਸ ਵਿੱਚ ਰਹਿ ਗਈ ਸੀ। ਇਹਦੀਆਂ ਅਸੀਂ 3 ਸਾਲ ਬੇਜਾ ਹੱਲ ਕੱਢ ਗਏ, ਜਿਹਦੇ ਨਾਲ ਆਪਾਂ ਇਕੱਠੇ ਹੋ ਕੇ ਸੈਂਟਰ ਦੇ ਵਿਰੁੱਧ ਲੜੇ। ਜਿਵੇਂ ਪਹਿਲਾਂ ਆਪਾਂ ਗਏ ਹਾਂ, ਜਦੋਂ ਸਟਾਰਟਿੰਗ ਸੀ, ਮੈਂ ਵੀ ਤੁਹਾਡੇ ਨਾਲ ਗਿਆ, 4 ਮਹੀਨੇ 6 ਮਹੀਨੇ ਉੱਥੇ ਰਿਹਾ ਮੈਂ, ਗੱਡੀਆਂ ਵੀ ਲੈ ਕੇ ਸਾਰਾ ਕੁਝ ਕਰਕੇ ਗਏ। ਉਦੋਂ ਸਾਰੀਆਂ ਜਥੇਬੰਦੀਆਂ ਵੀ ਇਕੱਠੀਆਂ ਗਈਆਂ। ਹੁਣ ਅਸੀਂ ਪਹਿਲਾਂ ਵੀ ਜਾਣ ਵੇਲੇ ਵੀ ਕਿਹਾ ਸੀ ਵੀ ਆਪਾਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਕਰਕੇ ਸਰਕਾਰ ਨੂੰ ਚੱਲੇ। ਹੁਣ ਅੱਧੀਆਂ ਜਥੇਬੰਦੀਆਂ ਗਈਆਂ ਨਹੀਂ, ਅੱਧੇ ਗਏ ਨੇ, ਜਿਵੇਂ 13 ਗਈਆਂ, ਬਾਕੀ ਗਏ ਨਹੀਂ ਗੇ। ਫਿਰ ਜਬਰੀ ਹੋ ਜਾਂਦਾ, ਪਰ ਫਿਰ ਵੀ ਅਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀਗਾ, ਬੜੇ ਵਧੀਆ ਤਰੀਕੇ ਦੇ ਨਾਲ ਪੁਲਿਸ ਗਈ ਨਾਲ, ਪੈਰੀਂ ਨੰਗੇ ਪੈਰੀ ਜਾ ਕੇ ਉਵੇਂ ਕੀਤਾ।
ਨਹੀਂ ਨਹੀਂ, ਉਹ ਵਧੀਆ ਨਹੀਂ ਹੋਇਆ ਜੀ। ਅਖੰਡ ਜਾਪ ਚੱਲਦਾ ਸੀ ਉੱਥੇ, ਜਿਹੜਾ ਕਿ ਅੱਧ ਵਿਚਾਲਿਓਂ ਮਤਲਬ ਛੁਡਵਾਤਾ ਉਹ ਮਰਜ਼ੀ ਨਾਲ ਜਦੋਂ ਗਏ ਪ੍ਰਸ਼ਾਸਨ ਜਿਹੜਾ ਜਾ ਕੇ।
ਨਹੀਂ, ਐਵੇਂ ਨਹੀਂ ਕੀਤਾ ਗਾ ਉੱਥੇ ਆਪਣੇ।
ਨਹੀਂ, ਐਵੇਂ ਕਿ ਮੈਂ ਉੱਥੇ ਮੌਜੂਦ ਹੁੰਦਾ ਸੀ।
ਚਲ ਮੈਨੂੰ ਜਿੰਨੀ ਕਿ ਮੈਨੂੰ ਜਾਣਕਾਰੀ ਆ, ਉਹ ਐਵੇਂ ਸੀਗਾ ਵੀ ਮਤਲਬ ਆਪਾਂ ਤਾਂ ਉਹ ਨਹੀਂ, ਉਹ ਭਰਾਵਾ ਬੇਅਦਬੀ ਵਾਲੇ ਪਾਸੇ ਜਾਏ ਪਰ ਨਹੀਂ,
ਹਾਂ ਹਾਂ, ਅੱਧ ਵਿਚਾਲਿਓਂ ਮਤਲਬ ਉਹ ਇੱਕ ਤਰ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਦੀ ਮਤਲਬ ਬੇਅਦਬੀ ਹੋਈ ਆ, ਬੇਅਦਬੀ ਹੋਈ ਹੋਈ ਆ ਨਾ। ਮਤਲਬ ਉਹ ਅਖੰਡ ਜਾਪ ਚੱਲਦਾ ਸੀ, ਉਹਨੂੰ ਬੰਦ ਕਿਉਂ ਕਰਾਉਣਾ ਸੀ? ਉਹਨੂੰ ਸਿਰੇ ਲੱਗ ਲੈਣ ਦਿੰਦੇ, ਪਹਿਲਾਂ ਨਹੀਂ ਸੀ ਮਤਲਬ ਬੰਦ ਕਰਾਉਣਾ, ਠੀਕ ਆ। ਦੂਜੀ ਗੱਲ ਸਾਡੀ ਮਤਲਬ ਸੈਂਟਰ ਸਰਕਾਰ ਨੂੰ ਤੁਸੀਂ ਵੀ ਕਹਿੰਦੇ ਸੈਂਟਰ ਸਰਕਾਰ ਨਾਲ ਲੜਾਈ ਸੀ, ਫਿਰ ਪੰਜਾਬ ਸਰਕਾਰ ਦਾ ਕੀ ਰੋਲ ਸੀ ਸਾਡੇ ਤੇ, ਮਤਲਬ ਇੰਨਾ ਲਾਠੀ ਚਾਰਜ ਕਰਕੇ ਤੇ ਸਾਡੀ ਉਹ ਉੱਥੇ ਸਮਾਨ ਦੀ ਭੰਨਾ ਤੋੜੀ ਕਰੀ, ਜਿਹੜੀ ਜੋ ਸਾਡਾ ਨੁਕਸਾਨ ਕੀਤਾ।
ਜਿਹੜਾ ਤਾਂ ਜਿੰਨਾ ਸਮਾਨ ਸੀਗਾ ਉਹ ਕਾਨਫਰੰਸ ਵੀ ਕੀਤੀ ਹੈ, ਮਿਣ ਕੇ ਗਿਣ ਕੇ ਕਿੰਨੀਆਂ ਟਰਾਲੀਆਂ ਕਿੰਨੇ ਟਰੈਕਟਰ, ਬਕਾਇਦਾ ਰਿਕਾਰਡ ਦੇ ਨਾਲ ਰੱਖਿਆ ਗਿਆ, ਥਾਣਿਆਂ 'ਚ ਵੀ ਰੱਖਿਆ। ਉਸ ਤੋਂ ਬਾਅਦ ਪ੍ਰੈਸ ਕਾਨਫਰੰਸਾਂ ਕੀਤੀਆਂ ਕਿ ਭਾਈ ਜਿਹਦਾ ਜਿਹਦਾ ਸਮਾਨ ਆ ਤੁਸੀਂ ਸਾਰਾ ਆਪਦਾ ਉਹਦਾ ਉਵੇਂ ਉਵੇਂ ਲੈ ਕੇ ਜਾਓ। ਹਾਂ, ਜਿਹੜੇ ਐਕਸਟਰਾ ਤੰਬੂ ਸੀਗੇ ਉਹ ਐਵੇਂ ਨਹੀਂ ਗਾ ਵੀ ਭੰਨ ਤੋੜ ਕਰਤੀ, ਉਹ ਤਾਂ ਜਦੋਂ ਤੁਸੀਂ ਸਾਈਡ 'ਤੇ ਕਰਨੇ ਆ, ਉਹ ਜਦੋਂ ਆਪਾਂ ਨੂੰ JCB ਚੱਲਦੀ ਲੱਗਦੀ, ਆਪਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਭੰਨ ਤੋੜ ਹੁੰਦੀ ਆ, ਤਾਂ ਆਪਾਂ ਤਾਂ ਸਾਈਡ 'ਤੇ।
ਨਹੀਂ ਨਹੀਂ, ਉਹ ਭੰਨ ਤੋੜੀ ਹੈ, ਵੀਡੀਓ ਪਈਆਂ, ਜਿਹਦੇ ਕੋਲੋਂ ਮਰਜ਼ੀ ਫੋਨ ਚੋਂ ਕਢਾ ਕੇ ਦੇਖ ਲਓ, ਉਹੀ ਭੰਨ ਤੋੜੀ ਆ, ਭੰਨ ਤੋੜੀ ਆ।
ਚਲੋ ਮਤਲਬ ਕੁੱਲ ਮਿਲਾ ਕੇ ਇਹ ਆ ਯਾਰ, ਉਹਦੇ ਨਾਲ ਨੁਕਸਾਨ ਸੀਗਾ ਪੰਜਾਬ ਦਾ।
ਹਾਂ, ਉਹ ਮਤਲਬ ਇਹ
ਆਪਾਂ ਨੂੰ ਦੇਖੋ ਲੜਾਈ ਸਹੀ ਆ, MSP ਦੀ ਵੀ ਸਹੀ ਆ, ਮੰਗਾਂ ਵੀ ਸਹੀ ਆ, ਸਾਰੀਆਂ ਸਹੀ ਆ। ਮੀਟਿੰਗਾਂ 'ਤੇ ਵੀ ਗਏ ਆ, ਸਾਰੇ ਕਿਤੇ ਜਾਂਦੇ ਰਹੇ ਆ, ਵਿਧਾਨ ਸਭਾ 'ਚ ਵੀ ਬੋਲਦੇ ਰਹੇ ਆ। ਮੈਂ ਤਾਂ ਆਪ ਆਪਣੇ ਹਲਕੇ ਵੱਲੋਂ ਜੇ ਮੈਨੂੰ 5 ਮਿੰਟ, ਮੈਂ ਪਿਛਲੇ ਬਾਂਦਰੀ ਵੀ ਬੈਠੇ ਸੀ ਉੱਥੇ, ਉਹਨਾਂ ਨੂੰ ਤਾਂ ਮੈਂ ਘੰਟਾ ਲਾ ਕੇ ਡਿਟੇਲ 'ਚ ਸਮਝਾਇਆ ਵੀ ਜੇਕਰ ਸਾਨੂੰ ਵਿਧਾਨ ਸਭਾ 'ਚ ਬੋਲਣ ਨੂੰ ਹਲਕੇ ਵਾਸਤੇ ਇੱਕ MLA ਨੂੰ ਇੱਕ ਸੈਸ਼ਨ ਦੇ ਵਿੱਚ 5 ਮਿੰਟ ਮਿਲਦੇ ਆ। ਮੈਨੂੰ ਦੋ ਵਾਰ ਜਦੋਂ ਦੋਵੇਂ ਸਾਲਾਂ 'ਚ 5-5 ਮਿੰਟ ਮਿਲੇ, ਮੈਂ ਦੋਵੇਂ ਵਾਰ ਕਿਸਾਨੀ 'ਤੇ ਹੀ ਬੋਲਿਆ, ਆਪਣੀਆਂ ਮੰਡੀਆਂ 'ਤੇ ਸਾਰੇ ਕਿਸੇ 'ਚ। ਇਹ ਦੇਖ ਮੇਰੀ ਗੱਲ ਸੁਣ, ਚੀਜ਼ਾਂ 'ਤੇ ਬੋਲਿਆ, ਪਰ ਲੜਾਈ ਸਹੀ ਆ।
ਹੂੰ ਹੂੰ
ਅਸੀਂ ਤਾਂ ਇਹ ਕਹਿੰਦੇ ਸੀ ਯਾਰ ਇਹਦਾ ਤਰੀਕਾ ਗਲਤ ਆ, ਮੰਨ ਲਓ ਜੇ ਮੇਰੇ ਘਰ ਦੀ ਕੋਈ ਲੜਾਈ ਆ, ਆਪਣੇ ਪਿੰਡ ਦੀ ਕੋਈ ਲੜਾਈ ਆ, ਮੇਰੇ ਘਰ ਦੀ ਲਾ ਲਾ, ਮੇਰੀ ਬੇਬੇ ਬਾਪੂ ਮਾਤਾ ਭੈਣ ਨਾਲ ਕੋਈ ਲੜਾਈ ਹੋ ਗਈ, ਜੇ ਮੈਂ ਆਪਦੇ ਘਰੇ ਆਪਦੇ ਬਾਪੂ ਦੀ ਰੋਟੀ ਪਾਣੀ ਬੰਦ ਕਰੂੰ, ਮਾਤਾ ਦੀ ਬੰਦ ਕਰੂੰਗਾ, ਤਾਂ ਫਿਰ ਚਾਹੇ ਲੜਾਈ ਮੇਰੀ ਸਹੀ ਹੋਵੇ ਪਰ ਉਹ ਤਰੀਕਾ ਗਲਤ ਹੋ ਜਾਂਦਾ। ਅਸੀਂ ਤਾਂ ਇਹੀ ਕਹਿੰਦੇ ਸੀ।
ਨਹੀਂ, ਉਹ ਅਸੀਂ ਤਾਂ ਨਹੀਂ ਬੰਦ ਕਰਿਆ ਸੀ, ਹਰਿਆਣਾ ਨੇ ਤੇ ਸੈਂਟਰ ਸਰਕਾਰ ਨੇ ਕਰੀ।
ਹਰਿਆਣੇ ਨੇ ਬੰਦ ਕੀਤਾ, ਹਰਿਆਣੇ ਦੀ ਸੈਂਟਰ ਨੇ ਕੀਤਾ, ਹਰਿਆਣੇ ਦੀ ਪੁਲਿਸ।
ਤੁਸੀਂ ਮਤਲਬ ਤੁਹਾਡੀ ਸਰਕਾਰ ਉਹਨਾਂ ਨਾਲ ਪਹੁੰਚ ਕਰਦੀ ਨਾ, ਉਹਨਾਂ ਤੋਂ ਰੋਡ ਖਲਾਉਂਦੀ ਵੀ ਨਾ ਤਾਂ ਹਰਿਆਣੇ ਦਾ ਰੋਲ ਸੀ ਉਹ 'ਚ ਕੋਈ, ਨਾ ਪੰਜਾਬ ਸਰਕਾਰ ਦਾ ਸੀ।
ਨਹੀਂ, ਮੈਂ ਤੁਹਾਨੂੰ ਦੱਸ ਨਹੀਂ, ਉਹ ਹਰਿਆਣੇ ਦਾ ਹੀ ਰੋਲ ਸੀ, ਹਰਿਆਣੇ ਨੇ।
ਸਾਡੀ ਸੈਂਟਰ ਸਰਕਾਰ ਨਾਲ ਮਤਲਬ ਚੱਲਦੀ ਸੀ, ਲੜਾਈ ਚੱਲਦੀ ਸੀ। ਅਸੀਂ ਤਾਂ ਚੱਲੇ ਵੀ ਦਿੱਲੀ ਸੀ, ਮਤਲਬ ਸਾਨੂੰ ਉੱਥੇ ਰੋਕਿਆ ਉਹਨਾਂ ਨੇ, ਹਨਾ, ਕੰਧਾਂ ਕੱਢੀਆਂ ਹਰਿਆਣੇ ਸਰਕਾਰ ਨੇ, ਜ਼ਬਰਦਸਤੀ ਸਾਡੇ ਤੇ ਹੋਈ ਜਾਂਦੀ ਆ।
ਮੈਂ ਸਮਝ ਗਿਆ ਤੇਰੀ, ਮੇਰੇ ਤੁਹਾਨੂੰ ਦੱਸ ਦਿੰਦਾ,
ਮਤਲਬ ਪੰਜਾਬ ਸਰਕਾਰ ਹਰਿਆਣੇ ਸਰਕਾਰ ਨਾਲ ਗੱਲ ਕਰਦੀ ਨਾ, ਉਹਨਾਂ ਤੋਂ ਸੜਕਾਂ ਖੁਲਵਾ ਦਿੰਦੀ।
ਮੈਂ ਤੈਨੂੰ ਦੱਸਦਾ ਉਹ ਵੀ। ਦੇਖ, ਇਹ ਤਾਂ ਇੱਕ ਬੈਰੀਕੇਡ ਸੀਗਾ ਜਿਹਦੇ ਕਰਕੇ ਆਪਾਂ ਰੁਕੇ। ਜਦੋਂ ਆਪਾਂ ਉਦੋਂ ਪਹਿਲਾਂ 2 ਸਾਲ ਪਹਿਲਾਂ ਗਏ ਤਾਂ ਆਪਾਂ ਇਹੋ ਜਿਹੇ 40-50 ਪੱਟ ਕੇ ਗਏ, ਪੱਟ ਕੇ ਗਏ ਨਾ।
ਬਿਲਕੁਲ ਇਹੋ ਜਿਹੇ ਬੈਰੀਕੇਡ ਪਿਛਲੀ ਵਾਰੀ।
ਮੇਰੀ ਬਾਈ ਜੀ, ਮੈਂ ਐ ਨਾ ਕਰ, ਇੱਕ ਇੱਕ ਜਾਣਾ ਗੱਲ ਕਰ ਲਓ, ਇਹ ਸਾਰਿਆਂ ਨੇ ਫਿਰ ਤਾਂ ਉਹ ਸਵਾਦ ਤਾਂ ਆਪਾਂ ਬੈਰੀਕੇਡ ਉਦੋਂ ਹੀ ਪੱਟ ਕੇ, ਕਾਰਨ ਕੀ ਸੀ?
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਦੋਂ ਆਪਾਂ ਇਕੱਠੇ ਗਏ, ਆਪਣੀਆਂ 30-40 ਜਥੇਬੰਦੀਆਂ ਗਈਆਂ, ਆਪਾਂ ਵੀ ਗਏ, ਸਾਰੇ ਗਏ। ਜਦੋਂ ਕੋਈ ਇੱਕ ਯੂਨੀਅਨ ਆਪਣਾ ਫੈਸਲਾ ਕਰਦੀ ਆ ਜਾਂ 2, 4, 5 ਜਾਂ 13 ਕਰਦੀਆਂ ਜਾਂ ਅੱਧੀਆਂ ਯੂਨੀਅਨ ਫੈਸਲਾ ਕਰਦੀਆਂ ਨੇ, ਤਾਂ ਉਹ 'ਚ ਓਨਾ ਸਵਾਦ ਨਹੀਂ। ਅਸੀਂ ਤਾਂ ਕਹਿੰਦੇ ਇਕੱਠੇ ਹੋ ਕੇ ਚੱਲੋ। ਅੱਜ ਵੀ ਉੱਥੇ ਹਰਿਆਣੇ ਵਿੱਚ ਦੀ ਲੰਘਾਂਗੇ, ਮੈਂ ਵੀ ਤੁਹਾਡੇ ਮੂਹਰੇ ਜਾਊਂ, ਪਰ ਜਦੋਂ ਆਪਾਂ ਦੋ ਫੜ ਹੋਵਾਂਗੇ।
ਅਸਲ ਵਿੱਚ ਫਿਰ ਇਹਦਾ ਮਤਲਬ ਤੁਸੀਂ ਯੂਨੀਅਨਾਂ ਦੇ ਇਕੱਠੇ ਨਾ ਹੋਣ ਕਰਕੇ ਨਾਰਾਜ਼ਗੀ ਕੀਤੀ ਹੈ।
ਨਹੀਂ, ਅਸੀਂ ਇਹ ਚਾਹੁੰਦੇ ਸੀ ਵੀ ਜਿਹੜੀ ਪੰਜਾਬ ਮੈਂ
ਤੁਹਾਨੂੰ ਨਾਰਾਜ਼ਗੀ ਸੀ ਵੀ ਯੂਨੀਅਨਾਂ ਇਕੱਠੀਆਂ ਹੋ ਕੇ ਨਹੀਂ ਜਾ ਰਹੀਆਂ, ਤਾਂ ਤੁਸੀਂ ਮਤਲਬ ਇਹ ਸਾਡੇ ਤੇ ਅਟੈਕ ਕਰਿਆ।
ਨਾਰਾਜ਼ ਹਾਂ ਬਹੁਤ ਚੀਜ਼ ਤੋਂ ਵੀ ਜੇ ਕੋਈ ਸਾਡੀ ਪੰਜਾਬ ਦੀ ਲੜਾਈ ਆ, ਸਾਡੀਆਂ ਯੂਨੀਅਨਾਂ ਸਾਰੀਆਂ ਇਕੱਠੀਆਂ ਹੋ ਕੇ ਕਿਉਂ ਨਹੀਂ ਜਾਂਦੀਆਂ, ਅੱਡੋ ਅੱਡ ਕਾਹਤੋਂ ਜਾਂਦੀਆਂ ਨੇ?
ਹਾਂਜੀ,
ਮੈਨੂੰ ਤਾਂ ਨਾਰਾਜ਼ਗੀ ਹੁੰਦੀ ਹੈ ਜੀ, ਮੈਂ ਸਹਿਮਤ ਹਾਂ ਮੈਂ ਤੇਰੀ ਗੱਲ ਨਾਲ।
ਦੇਖੋ ਇਹ ਹਰ ਥਾਂ ਹੀ ਚੱਲਦਾ। ਚਲੋ ਆਹ ਗੱਲ ਕਰਨੀ ਆਪਾਂ ਸਾਡੇ ਮੱਲਕੇ ਪਿੰਡ ਦੀ ਗੱਲ ਕਰ ਲੈਂਦੇ ਹਾਂ। ਟਿੱਕੂ ਵੀ ਸਾਡਾ ਭਰਾ ਤੇ ਰਾਜਾ ਵੀ ਸਾਡਾ ਭਰਾ, ਦੋਨੇ ਆਪਣੀ ਪਾਰਟੀ ਦੇ ਬੰਦੇ ਸੀ ਨਾ, ਤੇ ਦੋਵਾਂ ਨੇ ਅੱਡੋ ਅੱਡੀ ਫਿਰ ਸਰਪੰਚੀ ਕਿਉਂ ਲੜੀ? ਤੁਸੀਂ ਉੱਥੇ ਕਿਉਂ ਨਾ ਸਹਿਮਤੀ ਕਰਵਾਤੀ?
ਮੈਂ ਤਾਂ ਇਹਨਾਂ ਨੂੰ ਬਥੇਰੇ ਵਾਰ ਕਿਹਾ, ਫਿਰ ਨਹੀਂ ਮੰਨ
ਤਾਂ ਫਿਰ ਦੇਖੋ, ਜਦੋਂ ਤੁਹਾਡੇ ਆਖੇ ਇੱਕ ਪਿੰਡ ਦੇ ਦੋ ਬੰਦੇ ਨਹੀਂ ਲੱਗੇ ਜੀ, ਤੇ ਇੰਨੇ ਲੋਕਾਂ ਨੂੰ ਸਮਝਾਉਣਾ ਕਿਤੇ ਸੌਖਾ ਪਿਆ ਜੀ?
ਉਹ ਤੇ ਫਿਰ ਮੈਂ ਤਾਂ ਤੈਨੂੰ ਗਲਤ ਨਹੀਂ ਨਾ ਕਹਿੰਦਾ ਤੇ ਮੈਂ ਹਾਂ
ਨਹੀਂ, ਗਲਤ ਨਹੀਂ ਕਹਿੰਦਾ, ਪਰ ਗੱਲ ਐ ਸੀ, ਮਤਲਬ ਸਾਨੂੰ ਪੰਜਾਬ ਸਰਕਾਰ ਤੋਂ ਇਹ ਉਮੀਦ ਨਹੀਂ ਸੀ, ਅਸੀਂ ਬਣਾਈ ਆ। ਹੁਣ ਤੁਹਾਡੀ ਗੱਲ ਲੈ ਲਓ, ਤੁਸੀਂ ਸ਼ਾਇਦ ਜਾਣਦੇ ਹੋਵੋਗੇ ਵੀ ਮੱਲਕੇ ਪਿੰਡ 'ਚ ਸਭ ਤੋਂ ਪਹਿਲਾਂ ਜਦੋਂ ਤੁਸੀਂ ਐਮਐਲਏ ਬਣੇ, ਸਾਡੇ ਘਰੇ ਮੀਟਿੰਗ ਹੋਈ ਨਾ ਤੁਹਾਡੀ।
ਹਾਂ ਤੂੰ ਹੀ ਫੋਟੋ ਲਾਈ ਸੀ।
ਹਾਂਜੀ, ਸਾਡੇ ਘਰੇ ਮੀਟਿੰਗ ਹੋਈ ਆ, ਪਰ ਅਸੀਂ ਆਪਦੇ ਆਪ ਜਿਵੇਂ ਨਾ ਪੈਰ ਘੋੜਾ ਮਾਰਨ ਵਾਲੀ ਗੱਲ ਕਰ ਲਈ ਵੀ ਅਸੀਂ ਤੁਹਾਨੂੰ ਬਣਾ ਕੇ ਯਾਰ, ਅਸੀਂ ਹੁਣ ਸਿੱਧੇ ਤਾਂ ਮੁੱਖ ਮੰਤਰੀ ਨਾਲ ਗੱਲ ਨਹੀਂ ਕਰ ਸਕਦੇ, ਤੁਹਾਡੇ ਜ਼ਰੀਏ ਕਰਨੀ ਹੈ ਨਾ।
ਨਹੀਂ ਦੇਖ, ਨਹੀਂ ਮੈਂ ਤਾਂ ਜੀ ਆਇਆਂ ਨੂੰ ਕਹਿੰਦਾ ਸਾਰਿਆਂ ਨੂੰ,
ਹਾਂ, ਤੁਹਾਡੇ ਜ਼ਰੀਏ ਹੀ ਕਰਨੀ ਵੀ ਤੁਸੀਂ ਉੱਥੇ ਸਾਡੀ ਗੱਲ ਪਹੁੰਚਦੀ ਕਰ ਸਕਦੇ, ਕਿਉਂਕਿ ਸਾਨੂੰ ਤਾਂ ਮਤਲਬ ਪ੍ਰਸ਼ਾਸਨ ਨੇ ਨਹੀਂ ਮਿਲਣ ਦੇਣਾ, ਉੱਥੇ ਜਾਣ ਹੀ ਨਹੀਂ ਦੇਣਾ ਸਾਨੂੰ।
ਮੈਂ ਤਾਂ ਹੀ ਤੈਨੂੰ ਕਿਹਾ, ਜਦੋਂ ਹੀ ਮੈਨੂੰ ਮੌਕਾ ਮਿਲਿਆ ਵਿਧਾਨ ਸਭਾ ਦੇ ਵਿੱਚ, ਮੈਨੂੰ ਦੋਵੇਂ ਵਾਰ ਮੌਕਾ, ਮੈਂ ਉਹਦੇ ਗੱਲ ਹੀ ਇਹ ਕੀਤੀ,
ਨਹੀਂ, ਜ਼ਰੂਰੀ ਨਹੀਂ ਵੀ ਵਿਧਾਨ ਸਭਾ 'ਚ ਹੀ, ਮਤਲਬ ਵੈਸੇ ਵੀ ਤਾਂ ਤੁਸੀਂ ਮਿਲ ਕੇ ਵੈਸੇ ਤਾਂ ਮਤਲਬ ਉੱਦਾਂ ਵੀ ਤਾਂ ਤੁਸੀਂ ਮਿਲਦੇ ਕਿ ਇਹ ਤਾਂ ਥੋੜ੍ਹੀ ਵੀ ਵਿਧਾਨ ਸਭਾ ਦੀ ਗੱਲ ਮੁੱਖ ਮੰਤਰੀ ਸਾਹਿਬ ਨੂੰ ਮਿਲਦੇ ਉੱਦਾਂ ਨਹੀਂ ਮਿਲਦੇ।
ਪੱਤਰਕਾਰਾਂ ਨੂੰ ਵੀ ਕਿਹਾ, ਮਿਲ ਕੇ ਵੀ ਕਿਹਾ, ਮਿਲ ਕੇ ਵੀ ਕਿਹਾ, ਨਹੀਂ ਨਹੀਂ ਨਹੀਂ, ਮਿਲ ਕੇ ਵੀ ਕਿਹਾ, ਵਿਧਾਨ ਸਭਾ 'ਚ ਵੀ ਕਿਹਾ, ਪੱਤਰਕਾਰਾਂ ਨੂੰ ਵੀ ਕਿਹਾ, ਆਪਦੀ ਫੇਸਬੁੱਕ 'ਤੇ ਵੀ ਕਿਹਾ, ਉਹ ਚਾਰ ਬੰਦੇ ਬੈਠਦੇ ਆ ਉਦੋਂ ਵੀ ਕਿਹਾ, ਜਿੱਥੇ ਜਿੱਥੇ ਮੈਨੂੰ ਬੋਲਣ ਦਾ ਮੌਕਾ ਮਿਲਦਾ। ਜੇ ਅੱਜ ਵੀ ਤੇਰੇ ਕੋਲ ਬੋਲਣ ਦਾ ਮੌਕਾ, ਤੈਨੂੰ ਅੱਜ ਵੀ ਕਹਿ ਰਿਹਾ ਵੀ ਭਾਈ ਮੰਗਾਂ ਸਹੀ ਨੇ, ਡਿਮਾਂਡ ਸਹੀ ਆ, ਸਭ ਕੁਝ ਸਹੀ ਆ, ਲੈਣੀ ਵੀ ਆ, ਤੁਹਾਡੇ ਨਾਲ ਵੀ ਖੜੇ ਆ। ਕਈ ਵਾਰ ਕੋਈ ਤਰੀਕਾ ਗਲਤ ਹੋ ਜਾਂਦਾ।
ਨਾਲ ਖੜੇ ਸੀ, ਹੁਣ ਨਹੀਂ ਕਹੇ ਖੜੇ ਕਹਿ ਸਕਦੇ ਤੁਸੀਂ ਖੜੇ ਆ।
ਅੱਜ ਵੀ ਖੜੇ ਆ। ਚਲ ਮੈਨੂੰ ਲੱਗਦਾ ਮੈਂ ਖੜਾ ਨਹੀਂ।
ਹੁਣ ਨਹੀਂ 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 ਖੜੇ ਤੁਸੀਂ, ਮਤਲਬ ਖੜੇ ਖੜੇ ਰਹਿੰਦੇ ਨਾ, ਅਸੀਂ ਮਤਲਬ ਨੇੜ ਲੈ ਚੱਲੇ ਸੀ, ਮੀਟਿੰਗਾਂ ਹੋਣ ਲੱਗ ਗਈਆਂ ਸੀ ਸੈਂਟਰ ਸਰਕਾਰ ਨਾਲ, ਉਸ ਕਰਕੇ ਥੋੜਾ ਜਿਹਾ ਅਸੀਂ ਮਤਲਬ ਢਿੱਲੇ ਪੈ ਗਏ ਵੀ ਚਲੋ ਸੈਂਟਰ ਸਰਕਾਰ ਨਾਲ ਤਾਂ ਮੀਟਿੰਗਾਂ ਹੋਣ ਲੱਗ ਗਈਆਂ ਨਾ।
ਚਲ ਤੇਰੀ ਮੈਨੂੰ ਲੱਗਦਾ ਮੈਂ ਜਦੋਂ ਮੇਰੇ ਕੋਲ ਅਸੀਂ ਕਦੋਂ ਢਿੱਲੇ ਪਏ, ਮੈਂ
ਤੇ
ਅਗਲਾ ਸਵਾਲ ਲੈ ਲਈਏ, ਅਗਲਾ
ਤੁਹਾਨੂੰ ਦੱਸਦਾ।
ਹਾਂ, ਨਹੀਂ ਲੈਣੀ ਕੋਈ ਨਹੀਂ
ਨਹੀਂ,
ਸਵਾਲ ਲੈ ਲਈਏ।
ਆ ਹੋ ਲੈਂਦੇ ਅਗਲੇ।
ਅਸੀਂ ਕਦੋਂ ਢਿੱਲੇ ਪਏ?
ਟਾਈਮ ਆਪਣਾ ਬੱਚੇ ਬੈਠੇ
ਦੇਖ ਅਸੀਂ ਦੇਖੋ,
ਹਾਂ, ਨਹੀਂ ਨਹੀਂ, ਕੋਈ
ਆ।
ਹਰ ਇੱਕ ਅੰਦੋਲਨ ਦਾ ਇੱਕ
ਗੱਲ ਨਹੀਂ,
ਚਲੋ ਨਹੀਂ, ਹੁਣ ਫਿਰ ਬਹਿ ਕੇ ਕਰ ਲੈ, ਹੁਣ 2 ਵਜੇ ਬੱਚਿਆਂ ਦੀ ਛੁੱਟੀ
ਤਰੀਕਾ ਹੁੰਦਾ। ਮੇਰੀ ਨਹੀਂ, ਕੋਈ
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋ ਜਾਣੀ ਹੈ।
ਹਰ ਇੱਕ ਅੰਦੋਲਨ ਦਾ ਤਰੀਕਾ ਹੁੰਦਾ। ਆਪਾਂ ਜੇ ਮੈਂ ਵੀ ਕੋਈ ਗੱਲ ਕਰਨੀ, ਆਪਾਂ ਆਪਦੇ ਘਰੇ ਵੀ ਸੋਚਦੇ ਆ, ਰਾਜਨੀਤੀ ਤੌਰ ਤੇ ਵੀ ਸੋਚਦੇ ਆ ਵੀ ਯਾਰ ਇਹ ਤੜਕਮਬਾਜ਼ੀ ਇਹਨੂੰ ਕਿਵੇਂ ਖੇਡਾਂਗੇ। ਤਾਂ ਆਪਣੇ ਕੋਲ ਐਡਾ ਸੋਹਣਾ ਮੌਕਾ ਆਇਆ ਸੀ ਜਦੋਂ ਹਰਿਆਣੇ ਇਲੈਕਸ਼ਨ ਸੀਗਾ। ਹਰਿਆਣੇ ਵਾਲੇ ਉਦੋਂ ਬੀਜੇਪੀ ਵੀ ਡਰੀ ਹੋਈ ਸੀ। ਉਹ ਆਪਾਂ ਨੂੰ ਕਹਿੰਦੇ ਸੀ ਯਾਰ ਆਪਾਂ 6 ਫਸਲਾਂ ਤੇ 5 ਫਸਲਾਂ ਤੇ ਐਮਐਸਪੀ ਲੈਣੀ ਹੈ। ਉਹ ਸਭ ਤੋਂ ਵਧੀਆ ਤਰੀਕਾ ਸੀ। ਉਦੋਂ ਅਸੀਂ ਕਿਹਾ ਵੀ ਜਥੇਬੰਦੀਆਂ ਨੂੰ ਵੀ ਦੇਖੋ ਯਾਰ, ਆਪਣੇ ਪੰਜਾਬ ਨੂੰ ਐਮਐਸਪੀ ਦਿੰਦੇ ਨੇ, ਪੰਜ ਫਸਲ ਦੋਵਾਂ ਤੇ ਆਲਰੇਡੀ ਹੈਗੀ ਆ, ਪੰਜਾਂ ਤੇ ਹੋਰ ਦਿੰਦੇ ਆ, ਜੇ ਸੱਤਾਂ ਤੇ ਆਪਾਂ ਨੂੰ ਮਿਲ ਜੂ, ਆਪਣੀ ਬੱਲੇ ਬੱਲੇ ਹੋ ਜੂ।
ਉਹ ਸਾਡੇ ਲੀਡਰਾਂ ਦੇ ਮਨ 'ਚ ਖੋਟ ਨਹੀਂ ਸੀ ਵੀ ਇਕੱਲੇ ਪੰਜਾਬ ਵਾਸਤੇ ਲੈ ਲਈਏ, ਉਹ ਕਹਿੰਦੇ ਸੀ ਸਾਰਿਆਂ ਵਾਸਤੇ ਲੈ ਲਈਏ, ਸਾਰਿਆਂ ਵਾਸਤੇ ਲੈ ਲਈਏ।
ਉਹਦਾ ਮੈਂ ਤੁਹਾਨੂੰ ਹੁਣ ਕਾਰਨ ਦੱਸ ਨਹੀਂ ਤੈਨੂੰ, ਪਰ ਮੈਂ
ਉਹਨਾਂ ਨੇ ਤਾਂ ਮਤਲਬ ਇਸ ਗੱਲ ਨੂੰ ਲੜਾਈ ਨੂੰ ਅੱਗੇ ਤੋਰਿਆ। ਨਹੀਂ ਜੇ ਮਤਲਬ ਉਹ ਸਵਾਰਥੀ ਹੁੰਦੇ ਤਾਂ ਲੈ ਕੇ ਉੱਠ ਖੜਦੇ।